ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋ ਜੀ? ਹਾਂਜੀ, ਤੁਸੀਂ ਦੇਖ ਰਹੇ ਹੋ ਆਪਣਾ farmer vlog. ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਆਪਣਾ, ਨਾਲੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ। ਹਾਂਜੀ, ਅੱਜ ਚੱਲੇ ਹਾਂ ਆਪਾਂ ਖੇਤ ਮੋਟਰ ਪਾਉਣ। ਅੱਜ ਥੋੜ੍ਹਾ ਜਿਹਾ ਹੁਣ ਮੀਂਹ ਮੂੰਹ ਦੇਖੋ ਤੁਸੀਂ, ਮੀਂਹ ਪੈਣ ਲੱਗ ਰਿਹਾ, ਮੀਂਹ ਮੂੰਹ ਨੂੰ ਹਟਣ ਦੇ। ਆਹ ਦਿਖਾਉਣਾ ਤੁਹਾਨੂੰ ਬਾਹਰ, ਦੇਖੋ ਜੀ ਕਿੰਨਾ ਕਿੰਨਾ ਮੀਂਹ ਪੈ ਗਿਆ ਆਪਣੇ ਇੱਥੇ, ਪਾਣੀ ਵਧੀਆ ਖੜ੍ਹ ਗਿਆ, ਫੁੱਲ ਮੀਂਹ ਪਾਤਾ ਅੱਜ ਰੱਬ ਨੇ, ਪੂਰੀ ਠੰਡ ਠੁੰਡ ਕਰਤੀ ਜੀ। ਹੁਣ ਚੱਲਾਂਗੇ ਆਪਾਂ ਖੇਤ, ਮੋਟਰ ਪਾਉਣ ਚੱਲਾਂਗੇ ਜੀ। ਅੱਜ ਦੇਖੋ ਮੌਸਮ ਪੂਰਾ ਵਧੀਆ ਘੈਂਟ ਹੋਇਆ ਪਿਆ, ਸਿਰਾ ਗੱਲਬਾਤ ਹੋ ਰਹੀ ਆ। ਹਾਂਜੀ, ਆਪਾਂ ਵਗ ਚੱਲੇ ਰਸਤੇ ਦੇ ਵਿੱਚ। ਦੇਖੋ ਆਪਾਂ ਖੇਤ ਜਾਣ ਲੱਗ ਰਹੇ ਹਾਂ ਜੀ, ਤੁਹਾਨੂੰ ਦਿਖਾਉਣਾ ਪੂਰਾ ਅੱਜ ਦਾ ਵਿਊ, ਕੀ ਗੱਲਬਾਤ ਬਣਦੀ ਹੈ ਜੀ ਬਲੌਗ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਦੇਖਣਾ ਸਾਰੇ, ਸਕਿੱਪ ਨਾ ਕਰਨਾ ਜੀ, ਦਿਖਾਉਣਾ ਤੁਹਾਨੂੰ। ਹਾਂਜੀ, ਹੁਣ ਆ ਗਏ ਆਪਾਂ ਖੇਤ ਵਾਲੇ ਰਸਤੇ ਦੇ ਉੱਪਰ। ਵਧੀਆ ਮੀਂਹ ਪਿਆ ਹੋਇਆ ਫੁੱਲਾ, ਦੇਖੋ ਜੀ ਵਾਹਨਾਂ ਦੇ ਵਿੱਚ ਪਾਣੀ ਪਾਣੀ ਖੜਿਆ, ਪੂਰੀ ਠੰਡ ਕਰਤੀ ਰੱਬ ਨੇ ਅੱਜ। ਅੱਜ ਹੁਣ ਪਾਵਾਂਗੇ ਆਪਾਂ ਮੋਟਰ, ਛੋਟੀ ਮੋਟਰ ਕੱਢ ਕੇ ਵੱਡੀ ਪਾਵਾਂਗੇ, ਪਾਣੀ ਥੋੜ੍ਹਾ ਜਿਹਾ ਘੱਟ ਦਿੰਦੀ ਸੀ, ਇਸ ਕਰਕੇ ਮੋਟਰ ਬਦਲਾਂਗੇ। ਆਹ ਦੇਖੋ ਜੀ ਖੇਤ ਦੀ ਪਹੀ ਦੇ ਪਾਣੀ ਪਾਣੀ ਕਰਤਾ ਰੱਬ ਨੇ, ਕਿੰਨਾ ਪਾਣੀ ਖੜਿਆ ਜੀ ਖੇਤ 'ਚ। ਆਹ ਦੇਖੋ ਇੱਕ ਪਾਸੇ ਝੋਨਾ ਲੱਗ ਰਿਹਾ, ਇੱਕ ਪਾਸੇ ਵਾਲੇ ਵਾਹਣ ਵਿਹਲੇ ਪਏ ਨੇ। ਪੂਰਾ ਘੈਂਟ ਮੌਸਮ ਆ। ਅਤੇ ਜਿਹੜਾ ਆਹ ਝੋਨਾ ਇਹਦੇ ਵਿੱਚ ਮੀਂਹ 'ਚ ਲੱਗਿਆ, ਇਹ ਪਹਿਲਾਂ ਵਾਲੇ ਝੋਨੇ ਨਾਲੋਂ ਜਿਹੜਾ ਪਹਿਲਾਂ ਅਗੇਤਾ ਲੱਗਿਆ ਹੋਇਆ ਉਹਨੂੰ ਮਾਤ ਪਾ ਦੂਗਾ, ਸਿਰਾ ਗੱਲਬਾਤ ਕਰ ਜੂਗਾ ਝੋਨਾ। ਹਾਂਜੀ, ਹੁਣ ਪਹੁੰਚ ਗਏ ਹਾਂ ਆਪਾਂ ਆਪਣੇ ਖੇਤ। ਦੇਖੋ ਜੀ ਖੇਤ ਦਾ ਵਿਊ। ਆਹ ਕੋਠਾ ਆ ਗਿਆ ਆਪਣਾ, ਮਿਸਤਰੀ ਆ ਗਿਆ, ਚਾਚਾ ਜੀ ਆ ਗਏ ਨੇ। ਦੇਖੋ ਜੀ ਵਧੀਆ ਮੌਸਮ ਆ, ਆਲੇ ਦੁਆਲੇ ਪੂਰੀ ਹਰਿਆਲੀ ਹਰਿਆਲੀ ਆ ਆਪਣੇ। ਆਹ ਦੇਖੋ ਜੀ ਪੂਰੀ ਗੱਲਬਾਤ ਐਂਡ ਹੋਈ ਪਈ ਆ। ਇਸ ਤੋਂ ਬਾਅਦ ਲੱਗਾਂਗੇ ਹੁਣ ਆਪਾਂ ਮੋਟਰ ਕੱਢਣ। ਹਾਂਜੀ, ਆਪਾਂ ਲੱਗ ਗਏ ਮੋਟਰ ਕੱਢਣ। ਆਹ ਦੇਖੋ ਜੀ ਆਪਾਂ ਇੰਨੇ ਪੈਪ ਸਾਈਡ 'ਤੇ ਲਾਏ, ਮੋਟਰ ਕੱਢਤੀ। ਦੇਖੋ ਜੀ ਸਿਰਾ ਗੱਲਬਾਤ ਹੋਈ ਪਈ ਆ। ਅਤੇ ਮੀਂਹ ਵੀ ਪੈਣ ਲੱਗ ਰਿਹਾ ਥੋੜ੍ਹਾ ਥੋੜ੍ਹਾ। ਮਿਸਤਰੀ ਕਹਿੰਦਾ ਚੱਲ ਇੰਨੇ ਜੋੜ ਜੂੜ ਲਾਵਾਂਗੇ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਲੱਗ ਰਹੇ ਨੇ ਮਿਸਤਰੀ ਜੋੜ ਲਾਉਣ ਜੀ, ਵਧੀਆ ਕੰਮ ਕਰਦੇ ਨੇ ਮਿਸਤਰੀ, ਵਧੀਆ ਓਕੇ ਗੱਲਬਾਤ ਇਹਨਾਂ ਦੀ। ਆਹ ਦਿਖਾਉਣਾ ਤੁਹਾਨੂੰ ਅੱਗੇ ਦਾ ਵਿਊ। ਆਹ ਦੇਖੋ ਜੀ ਮੀਂਹ ਦੁਬਾਰੇ ਸਟਾਰਟ ਹੋ ਗਿਆ ਪੈਣਾ ਜੀ। ਆਹ ਦੇਖੋ ਜੀ ਪੂਰਾ ਮੌਸਮ ਘੈਂਟ ਹੋ ਰਿਹਾ। ਆਹ ਦੇਖੋ ਜੀ ਮੀਂਹ ਪੈਣ ਲੱਗ ਰਿਹਾ ਹਲਕਾ ਹਲਕਾ। ਮਿਸਤਰੀ ਅੰਦਰ ਵਗ ਗਿਆ, ਕਹਿੰਦਾ ਮੀਂਹ 'ਚ ਮੋਟਰ ਨਹੀਂ ਪਾਉਂਦੇ ਆਪਾਂ, ਕਈ ਵਾਰ ਬ੍ਰੇਕ ਬਰੂਕ ਨਾ ਲੱਗਣ, ਕਹਿੰਦੇ ਘੜੂਕੇ ਤੇ, ਕਹਿੰਦਾ ਫਿਰ ਸੱਟ ਸੁੱਟ ਵੱਜ ਸਕਦੀ ਆ, ਇਸ ਕਰਕੇ ਮੋ ਮਿਸਤਰੀ ਹੋ ਗਿਆ ਰੈਸਟ 'ਤੇ, ਕਹਿੰਦਾ ਮੀਂਹ ਹਟ ਜਾਣ ਦੇ ਫਿਰ ਲੱਗਦੇ ਆ ਪਾਉਣ। ਆਹ ਦੇਖੋ ਜੀ ਖੇਤ ਦਾ ਵਿਊ। ਹੁਣ ਆ ਗਿਆ ਆਪਣਾ ਦੂਜਾ ਮਿਸਤਰੀ ਨਾਲ ਇਹਦਾ ਸੀਨੀਅਰ, ਦੋਏ ਲੱਗ ਗਏ ਮੋਟਰ ਪਾਉਣ। ਕਹਿੰਦੇ ਹੁਣ ਪਾਵਾਂਗੇ ਮੋਟਰ ਛੇਤੀ ਅਸੀਂ। ਆਹ ਲੱਗ ਰਹੇ ਨੇ ਜੀ ਮੋਟਰ ਪਾਉਣ, ਪਰਲੇ ਪਾਸੇ ਇਹਦਾ ਸੀਨੀਅਰ ਬੈਠਾ ਜੀ, ਆਹ ਆਪਣਾ ਟਰੈਕਟਰ ਖੜਿਆ। ਸਿਰਾ ਗੱਲਬਾਤ ਹੋਈ ਪਈ ਆ ਜੀ, ਲੱਗ ਰਿਹਾ ਮੋਟਰ ਪਾਉਣ। ਆਹ ਦੇਖੋ ਜੀ ਉਹ ਪਏ ਨੇ ਪੈਪ ਪਰਲੇ ਪਾਸੇ। ਇਹਦੇ 'ਚ ਆਪਾਂ ਨੇ ਵੀਹ ਦੀ ਮੋਟਰ ਪਾਈ ਆ, ਪੰਦਰਾਂ ਦੀ ਕੱਢ ਕੇ। ਦੇਖਦੇ ਹਾਂ ਪਾਣੀ ਵਧੂਗਾ ਕਿ ਵੱਧਦਾ ਨਹੀਂ, ਕੀ ਗੱਲਬਾਤ ਬਣਦੀ ਆ। ਸਿਰਾ ਕੰਮ ਹੋਇਆ ਪਿਆ। ਆਹ ਦੇਖੋ ਜੀ ਮੌਸਮ ਪੂਰਾ ਘੈਂਟ ਆ। ਹਾਂਜੀ, ਹੁਣ ਮੋਟਰ ਆ ਜਿਹੜੀ ਆਪਾਂ ਨੇ ਪਾਤੀ, ਕੱਸ ਤੇ ਪੈਪ ਪੂਪ। ਲੱਗ ਰਿਹਾ ਮਿਸਤਰੀ ਜ਼ੋਰ ਲਾਉਣ, ਸਿੱਧਾ ਕਰੂੰਗਾ ਨਾ ਪੈਪ ਨੂੰ।
ਜ਼ੋਰ ਲਾ ਲਾ ਪਤੰਦਰ ਸਿੱਧਾ ਕਰੀ ਜਾਂਦਾ। ਹਾਂਜੀ, ਮੋਟਰ ਦਾ ਕੰਮ ਗਿਆ ਆਪਣਾ ਨਿਬੜ। ਹੁਣ ਚੱਲਦੇ ਹਾਂ ਆਪਾਂ ਘਰੇ ਤੇ ਖੇਤ ਜਾਵਾਂਗੇ ਹਰਾ ਲੈਣ। ਹਾਂਜੀ, ਆਪਾਂ ਪਹੁੰਚ ਗਏ ਖੇਤ। ਹੁਣ ਆ ਗਏ ਆਪਾਂ ਹਰਾ ਲੈਣਾ। ਖੜ੍ਹਾ ਆਪਣਾ ਟਰੈਕਟਰ ਆ, ਸਾਈਡ 'ਤੇ ਖੜ੍ਹੀ ਆ ਸਕੂਟਰੀ। ਆਪਣਾ ਦੇਖੋ ਜੀ, ਦੋ ਕਿੱਲੇ ਨੇ ਜਿਹੜੇ ਉਹ ਹਰੇ ਦੇ ਬੀਜੇ ਹੋਏ ਨੇ। ਆ ਦੇਖੋ ਜੀ, ਇੱਕ ਪਾਸੇ ਪਾਣੀ ਖੜਿਆ ਵਾਹਣ ਦੇ ਵਿੱਚ। ਪੂਰਾ ਮੌਸਮ ਘੈਂਟ ਆ, ਸ਼ਾਮ ਦਾ ਮੌਸਮ ਆ। ਆ ਦੇਖੋ ਜੀ, ਮੱਕੀ ਵਾਲੇ ਛੋਟੀ ਛੋਟੀ ਹਰੇ ਰੂ ਪਾ ਕੇ ਕਰਦੇ ਆ ਵੱਡੀ। ਹੁਣ ਚੱਲਦੇ ਹਾਂ ਆਪਾਂ ਘਰੇ, ਹਰਾ ਵੱਢ ਲਿਆ। ਆ ਦੇਖੋ, ਇੱਕ ਸਾਈਡ ਦੇ ਨਾਲੇ ਦੇ ਵਿੱਚ ਪਾਣੀ ਫੁੱਲ ਭਰ ਰਿਹਾ ਜੀ। ਹਾਂਜੀ, ਆਪਾਂ ਪਹੁੰਚਣ ਵਾਲੇ ਆ ਬਸ ਘਰੇ। ਦੇਖੋ ਮੌਸਮ ਪੂਰਾ ਘੈਂਟ ਆ, ਪੂਰੀ ਲੁੱਕ ਬਣ ਰਹੀ ਆ, ਉਹਦਾ ਕਹਿਣਾ ਗੱਲਬਾਤ ਐਂਡ ਹੋਈ ਪਈ ਆ ਸਿਰਾ। ਬੱਦਲ ਦੇਖੋ ਤੁਸੀਂ, ਪੂਰਾ ਵਿਊ ਸਿਰਾ ਗੱਲਬਾਤ ਹੋਈ ਆ, ਨਜ਼ਾਰਾ ਬੰਨਿਆ ਪਿਆ ਇੱਕ ਤਰ੍ਹਾਂ ਦਾ ਪੂਰਾ ਹੀ। ਆਪਾਂ ਪਹੁੰਚਣ ਵਾਲੇ ਘਰੇ, ਥੋੜ੍ਹੀ ਦੂਰ ਰਹਿ ਗਿਆ ਜੀ, ਦਿਖਾਉਣਾ ਤੁਹਾਨੂੰ ਅੱਗੇ ਦੀ ਗੱਲਬਾਤ। ਹਾਂਜੀ ਮਿੱਤਰੋ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਹਾਂਜੀ, ਆਪਾਂ ਪਹੁੰਚਣ ਵਾਲੇ ਹਾਂ ਘਰੇ। ਜੇ ਤੁਹਾਨੂੰ ਇਹ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਹਾਨੂੰ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਆਪਣੇ ਚੈਨਲ 'ਤੇ ਮਿਲਦੀ ਰਹੂ। ਹਾਂਜੀ, ਆਪਾਂ ਪਹੁੰਚ ਗਏ ਘਰੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।